ਉਹਨਾਂ ਨੂੰ ਕੀ ਉਪਦੇਸ਼ ਦਈਏ ਜਿਨ੍ਹਾਂ ਦਾ ਗੁਰੂ ਨਾਨਕ ਨਾਲ ਸੰਬੰਧ ਹੈ, ਜਿਨ੍ਹਾਂ ਦੀ ਗੁਰੂ ਨਾਨਕ ਨਾਲ ਸਾਂਝ ਹੈ। ਤਿਨ ਕੋ ਕਿਆ ਉਪਦੇਸ਼ੀਐ ਜਿਨ ਗੁਰੂ ਨਾਨਕ ਦੇਵ। ਤੇ ਮੈਨੂੰ ਲੱਗਦਾ ਵੀ ਸਾਰੀ ਸਮਝ ਹੀ ਸਭ ਤੋਂ ਪਹਿਲਾਂ ਉਹਨਾਂ ਨੂੰ ਦੇਣੀ ਚਾਹੀਦੀ ਆ ਜਿਹੜੇ ਇਹ ਆਖਦੇ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਆ, ਕਿਉਂਕਿ ਸਿਰਫ ਆਖਿਆ, ਕਹਿਣ ਤੱਕ ਸੀਮਤ ਰੱਖਿਆ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਿਚਾਰ ਨੂੰ ਸਮਝਿਆ ਨਹੀਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਵਿਚਾਰ ਨੂੰ ਅਪਣਾਇਆ ਨਹੀਂ। ਜਿਸ ਖੱਡ ਵਿੱਚੋਂ ਸਤਿਗੁਰ ਨੇ ਕੱਢਿਆ ਸੀ, ਅਸੀਂ ਉਸੇ ਗਹਿਰੀ ਖੱਡ ਵਿੱਚ ਜਾਣ ਵਾਸਤੇ ਤਿਆਰ ਬੈਠੇ ਹਾਂ। ਜਿਨ੍ਹਾਂ ਕਰਮ ਕਾਂਡਾਂ ਵਿੱਚੋਂ ਮਹਾਰਾਜ ਨੇ ਕੱਢਿਆ, ਉਹ ਕਰਮ ਅਸੀਂ ਪਹਿਲ ਦੇ ਆਧਾਰ ਤੇ ਕਰਦੇ ਹਾਂ। ਹਜ਼ੂਰ ਨੇ ਜਗਨਨਾਥਪੁਰੀ ਜਾ ਕੇ ਇਹ ਆਖਿਆ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ, ਫੁਲੰਤ ਜੋਤੀ ਕੈਸੀ ਆਰਤੀ ਹੋਏ, ਭਵ ਖੰਡਨਾ ਤੇਰੀ ਆਰਤੀ। ਹੇ ਪਰਮੇਸ਼ਰ, ਹੇ ਮਾਲਕ, ਤੇਰੀ ਕਿਹੋ ਜਿਹੀ ਆਰਤੀ ਹੋਣੀ ਚਾਹੀਦੀ ਹੈ? ਸਾਰਾ ਆਕਾਸ਼ ਤੇਰੀ ਆਰਤੀ ਕਰ ਰਿਹਾ, ਹਵਾ ਤੇਰੀ ਆਰਤੀ ਕਰ ਰਹੀ ਹੈ। ਇਹ ਜਿਹੜੀ ਸੁਗੰਧ ਆ ਰਹੀ ਹੈ ਇਹਨਾਂ ਪਰਬਤਾਂ ਤੋਂ ਚੰਦਨ ਦੀ, ਇਹਦੇ ਤੋਂ ਵੱਡੀ ਧੂਪ ਹੋਰ ਕਿਹੜੀ ਹੋ ਸਕਦੀ ਹੈ? ਤੇ ਵੇਖੋ, ਅਸੀਂ ਆਖਿਆ ਵੀ ਮਹਾਰਾਜ ਤੁਸੀਂ ਤੇ ਰੋਕਿਆ ਸੀ ਤੇ ਅਸੀਂ ਤੁਹਾਡੇ ਸਾਹਮਣੇ ਹੀ ਇਹ ਸ਼ਬਦ ਪੜ੍ਹਦਿਆਂ ਹੋਇਆਂ ਥਾਲੀ ਵਿੱਚ ਦੀਵੇ ਰੱਖ ਕੇ ਆਰਤੀ ਕੀਤੀ। ਤੇਰੇ ਸਾਹਮਣੇ ਘੁਮਾ ਕੇ ਤੈਨੂੰ ਆਖਿਆ ਵੀ ਮਹਾਰਾਜ ਤੂੰ ਤੇ ਰੋਕਿਆ, ਪਰ ਅਸੀਂ ਰੁਕਣ ਵਾਲੇ ਨਹੀਂ। ਅਸੀਂ ਤੇ ਉਹ ਕੰਮ ਕਰਾਂਗੇ ਜਿਹੜਾ ਤੈਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਕੇਵਲ ਨਾਂ ਦੇ ਹੀ ਸਿੱਖ ਹਾਂ। ਅਸੀਂ ਕੇਵਲ ਇਹ ਹੀ ਆਖਦੇ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਕੰਮ ਹਰ ਉਹ ਕਰਾਂਗੇ ਜਿਹਦੇ ਤੋਂ ਸੱਚੇ ਪਾਤਸ਼ਾਹ ਤੂੰ ਰੋਕਿਆ। ਤੁਸੀਂ ਗਿਆ ਜਾ ਕੇ ਪਿੱਤਰ ਪੂਜਣ ਤੋਂ ਰੋਕਿਆ, ਪਰ ਅਸੀਂ ਆਖਿਆ ਵੀ ਜੇ ਆਪਣੇ ਪਿੱਤਰਾਂ ਨੂੰ ਪੂਜਿਆ ਨਾ, ਜੇ ਉਹਨਾਂ ਤੱਕ ਭੋਜਨ ਨਾ ਪਹੁੰਚਦਾ ਕੀਤਾ, ਉਹ ਭੁੱਖੇ ਰਹਿ ਜਾਣਗੇ। ਕਿੰਨੇ ਐਸੇ ਕਰਮ ਆ ਜਿਨ੍ਹਾਂ ਦੀ ਬੜੀ ਲੰਮੀ ਕਤਾਰ ਹੈ।
ਤੇ ਹਰ ਇੱਕ ਕਰਮ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰੋਕਿਆ ਵੀ ਸਿੱਖ ਇਹਨਾਂ ਕਰਮਾਂ ਨਾਲ ਵਾਹ ਵਾਸਤਾ ਨਹੀਂ ਰੱਖਦਾ। ਪਰ ਅਸੀਂ ਉਹ ਹਰ ਇੱਕ ਕਰਮ ਜਿਹੜਾ ਸੀ ਉਹ ਪਹਿਲ ਦੇ ਆਧਾਰ ਤੇ ਕੀਤਾ। ਹੁਣ ਬਾਣੀ ਕਹਿੰਦੀ ਉਹਨਾਂ ਨੂੰ ਉਪਦੇਸ਼ ਕੀ ਦਈਏ, ਕਾਹਦਾ ਉਪਦੇਸ਼ ਦਈਏ? ਜਿਨ੍ਹਾਂ ਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾਲ ਸੰਬੰਧ ਹੈ, ਸਾਂਝ ਹੈ, ਜਿਹੜੇ ਗੁਰੂ ਨਾਨਕ ਦੀ ਸੰਗਤ ਕਰਦੇ ਆ, ਉਹਨਾਂ ਨੂੰ ਕੀ ਉਪਦੇਸ਼ ਦਈਏ? ਹਰ ਗੁਰ ਨਾਨਕ ਜਿਨ ਪਰਸਿਓ, ਜਿਸ ਨੇ ਪਰਸਿਆ, ਜਿਸ ਨੇ ਛੋਹਿਆ, ਜਿਸ ਨੇ ਗੁਰੂ ਕੇ ਬਚਨ ਸੁਣ ਲਏ, ਤਿਨ ਸਭ ਕੁਲ ਕੀਓ ਉਧਾਰ। ਉਹਨਾਂ ਦੀਆਂ ਸਾਰੀਆਂ ਕੁੱਲਾਂ ਤਰ ਗਈਆਂ। ਉਹਨਾਂ ਦੀਆਂ ਜਿਹੜੀਆਂ ਕੁੱਲਾਂ ਸਨ ਉਹਨਾਂ ਦਾ ਵੀ ਉਧਾਰ ਹੋ ਗਿਆ। ਜਿੱਥੇ ਗੁਰੂ ਨਾਨਕ ਸਾਹਿਬ ਗਏ, ਉਹਨਾਂ ਤੋਂ ਬਾਅਦ ਨੌਵੇਂ ਜਾਮੇ 'ਚ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਰਾਹਾਂ ਤੇ ਗਏ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਫ਼ਰ ਕੀਤਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਬਾਅਦ ਸਭ ਤੋਂ ਲੰਮੇਰਾ ਸਫ਼ਰ ਕੀਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਪਰ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ ਸਨ, ਉਹਨਾਂ ਦੀਆਂ ਪੀੜ੍ਹੀਆਂ ਉਹਨਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸੰਗਤ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੰਗਤ ਕਰਦਿਆਂ ਉਹ ਹੋਰ ਪਰਪੱਕ ਹੋਏ। ਵੇਖੋ ਕਿੰਨਾ ਵਕਫਾ ਬਣਦਾ ਹੈ। ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੱਕ, ਪਰ ਉਹ ਦੂਜੀ ਤੀਜੀ ਪੀੜ੍ਹੀ ਵਾਲੇ ਉਸ ਉਪਦੇਸ਼ ਨੂੰ ਜਿਉ ਰਹੇ ਸਨ ਜਿਹੜਾ ਉਹਨਾਂ ਦੇ ਬਜ਼ੁਰਗਾਂ ਨੇ, ਉਹਨਾਂ ਦੇ ਪੁਰਖਿਆਂ ਨੇ ਗੁਰੂ ਨਾਨਕ ਸਾਹਿਬ ਤੋਂ ਸੁਣਿਆ ਸੀ। ਤੇ ਅੱਜ ਰੋਜ਼ ਗੁਰੂ ਬਾਬੇ ਕੇ ਉਪਦੇਸ਼ ਦੀ ਬਾਤ ਹੁੰਦੀ ਹੈ, ਕੀਰਤਨ ਰੂਪ ਵਿੱਚ, ਕਥਾ ਰੂਪ ਵਿੱਚ, ਪਾਠ ਵਿੱਚ। ਪਰ ਸਾਡੀ ਆਪਣੀ ਜਿਹੜੀ ਪੀੜ੍ਹੀ ਹੈ ਉਹ ਹੀ ਗੁਰੂ ਬਾਬੇ ਦੇ ਬਚਨਾਂ ਤੋਂ ਅਣਜਾਣ ਹੈ। ਇਹਦਾ ਭਾਵ ਇਹ ਹੈ ਵੀ ਉਹ ਜਿਹੜਾ ਬਚਨ ਮਹਾਰਾਜ ਨੇ ਕੀਤਾ ਸੀ ਉਹ ਕੁੱਲਾਂ ਤਾਰਨ ਵਾਲਾ ਸੀ, ਤੇ ਜਿਸ ਘਰ ਵਿੱਚ ਉਹ ਦਾਤ ਹੈ, ਜਿਸ ਘਰ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਿੱਖੀ ਹੈ, ਆਖਿਆ ਜਿੱਥੇ ਉਹ ਮੇਰਾ ਆਪਣਾ ਜੀਵਨ ਸਵਾਰੇਗੀ, ਉੱਥੇ ਕੁੱਲਾਂ ਦਾ ਉਧਾਰ ਹੋਏਗਾ, ਕਿਉਂਕਿ ਸਾਰੇ ਹੀ ਉਹਨਾਂ ਕਰਮ ਕਾਂਡਾਂ ਚੋਂ ਨਿਕਲ ਜਾਣਗੇ, ਵਹਿਮਾਂ ਭਰਮਾਂ ਚੋਂ ਨਿਕਲ ਜਾਣਗੇ ਤੇ ਇੱਕ ਸੋਹਣਾ ਜੀਵਨ ਜਿਹੜਾ ਉਹ ਬਸਰ ਕਰਨਗੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇਸ ਪਾਵਨ ਸਵਈਏ ਅੰਦਰ ਇਹ ਕਿਰਪਾ ਕਰਦੇ। ਉਹ ਮਾਲਕ ਪਰਮੇਸ਼ਰ ਸਤ ਸਰੂਪ ਹੈ, ਉਹ ਮਾਲਕ ਸਤ ਹੈ, ਉਹਨੂੰ ਚੇਤੇ ਕਰੀਏ, ਉਹਦੇ ਵਰਗਾ ਕੋਈ ਹੋਰ ਨਹੀਂ। ਉਸ ਪਿਆਰੇ ਨੂੰ ਯਾਦ ਕਰਦਿਆਂ ਅੰਮ੍ਰਿਤ ਬਾਣੀ ਨਾਲ ਜੁੜਿਆਂ ਸਾਰੇ ਸੁੱਖ ਮਿਲਦੇ ਆ। ਜਿਸ ਰਸਨਾ ਨੇ ਉਹਨੂੰ ਜਪਿਆ ਉਹ ਤ੍ਰਿਪਤ ਹੋ ਗਈ। ਤੇ ਹਜ਼ੂਰ ਅਖੀਰ ਤੇ ਆਖਿਆ, ਜਿਹਦੇ ਤੇ ਉਹ ਮਿਹਰਬਾਨ ਹੋਵੇ, ਜਿਹਦੇ ਤੇ ਖੁਸ਼ ਹੋਵੇ ਗੁਰੂ, ਉਸ ਸਿੱਖ ਨੂੰ ਆਪਣੀ ਸੰਗਤ ਬਖਸ਼ ਦਿੰਦਾ ਹੈ। ਤੇ ਜਿਹਨੂੰ ਆਪਣੀ ਸੰਗਤ ਤੇ ਪਿਆਰ ਬਖਸ਼ੇ, ਜਿਹੜਾ ਗੁਰੂ ਨਾਨਕ ਨੂੰ ਪਰਸ ਲੈ, ਉਹਨਾਂ ਦੀਆਂ ਕੁੱਲਾਂ ਦਾ ਉਧਾਰ ਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਬਾਣੀ ਸਾਡੇ ਜੀਵਨ ਦਾ ਆਧਾਰ ਆਸਰਾ ਬਣੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ।